ਅੰਦਰ ਹੀ ਆ ਜਾਓ, ਕੌਣ ਹੈ? ਇਹ ਕੌਣ ਨੇ?
ਡਿੰਪਲ, ਮੈਂ ਦੂਜਾ ਵਿਆਹ ਕਰਵਾ ਲਿਆ।
ਕੀ? ਤੂੰ ਦੂਜਾ ਵਿਆਹ ਕਰਵਾ ਲਿਆ ਤੇ ਮੈਂ ਮੇ- ਮੇਰਾ ਕੋਈ ਰੋਲ ਨਹੀਂ ਸੀ ਤੇਰੀ ਜ਼ਿੰਦਗੀ 'ਚ? ਇਹ 'ਚ ਕੀ ਲੋੜ ਪੈ ਗਈ ਸੀ? ਤੂੰ ਘੱਟੋ ਘੱਟ ਮੈਨੂੰ ਤਾਂ ਪੁੱਛਦਾ।
ਮੈਂ ਬਹੁਤ ਥੱਕੀ ਹੋਈ ਆ, ਕੀ ਮੈਂ ਰੈਸਟ ਕਰ ਸਕਦੀ ਆ ਜਾਂ ਮੈਨੂੰ ਇਹੀ ਰਮਾਇਣ ਸੁਣਨ ਨੂੰ ਮਿਲੂਗੀ ਇੱਥੇ?
ਤੂੰ ਚੱਲ ਅੰਦਰ, ਮੈਂ ਆਉਣਾ।
ਤੂੰ ਬੋਲ, ਬੋਲ ਕਿ ਇਹ ਸਭ ਝੂਠ ਹੈ। ਬੋਲ, ਤੂੰ ਦੂਜਾ ਵਿਆਹ ਨਹੀਂ ਕਰਵਾਇਆ।
ਇਹ ਸਭ ਸੱਚ ਹੈ।
ਸੱਚ ਹੈ? ਪਰ ਕਿਉਂ?
ਦੇਖ ਡਿੰਪਲ, ਮੇਰੇ ਕੋਲ ਨਾ ਤੇਰੇ ਕਿਉਂ ਦਾ ਜਵਾਬ ਨਹੀਂ ਹੈਗਾ ਤੇ ਇਹ ਸਭ ਤੈਨੂੰ ਵੀ ਪਤਾ। ਪਿਆਰ ਮੈਂ ਤੈਨੂੰ ਪਹਿਲਾਂ ਵੀ ਕਰਦਾ ਸੀ ਤੇ ਅੱਜ ਵੀ ਕਰਦਾ, ਪਰ ਵਿਆਹ ਕਰਾਉਣਾ ਮੇਰੀ ਮਜਬੂਰੀ ਬਣ ਗਿਆ ਸੀ। ਓ ਹਾਂਜੀ ਸਰਦਾਰਨੀ ਜੀ, ਕਿੰਨਾ ਕੁ ਟਾਈਮ ਲੱਗਣਾ ਹੁਣ ਤੁਹਾਨੂੰ ਤਿਆਰ ਹੋਣ ਤੇ?
ਮੈਂ ਤਿਆਰ ਹਾਂ, ਤੁਸੀਂ ਦੱਸੋ, ਤੁਸੀਂ ਤਿਆਰ ਹੋ?
ਲੈ, ਉਹ ਮੈਂ ਤਿਆਰ ਹੋਣ ਨੂੰ ਕਿਹੜਾ ਸੁਰਖੀ ਪਾਊਡਰ ਲਾਉਣਾ ਆ, ਚਾਰ ਕ ਡੱਬੇ ਮਾਰੇ ਮੈਂ ਤਿਆਰ ਆ। ਹਾਂ, ਪਰ ਥੋੜਾ ਜਿਹਾ ਪੱਗ ਬੰਨਣ ਤੇ ਟਾਈਮ ਲੱਗਦਾ। ਹੋਰ
ਇਹ ਤਾਂ ਗੱਲ ਤੁਹਾਡੀ ਸਹੀ ਆ। ਅੱਛਾ, ਮੈਂ ਤੁਹਾਨੂੰ ਇਹ ਗੱਲ ਕਹਿੰਦੀ ਸੀਗੀ, ਤੁਹਾਨੂੰ ਪਤਾ ਨਾ ਉਦੋਂ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਇਆ ਸੀਗਾ ਗੋਟਾ ਪੱਤੀ ਵਾਲਾ, ਅਸਲ ਦੇ ਵਿੱਚ ਅੱਜ ਮੈਂ ਉਹੀ ਸੂਟ ਲੈਣਾ ਆ।
ਹੈਂ? ਹਾਂ ਹਾਂ ਹਾਂ। ਓਹੋ, ਉਹ ਤੂੰ ਜਿਹੜਾ ਮਰਜ਼ੀ ਸੂਟ ਲੈ ਲਈ, ਬਸ ਦੱਸ ਕਮਾਉਂਦੇ ਕਾਹਦੇ ਵਾਸਤੇ ਆ? ਤੁਹਾਡੇ ਵਾਸਤੇ। ਤੂੰ ਤੇ ਬੇਬੇ ਹੋ ਮੇਰੇ ਕੋਲ।
ਮੈਂ ਤੁਹਾਨੂੰ ਇਹ ਗੱਲ ਕਹਿੰਦੀ ਸੀਗੀ, ਇੱਕ ਤਾਂ ਮੈਂ ਆਪਣੇ ਲਈ ਉਹ ਸੂਟ ਲੈ ਲਾਂਗੀ, ਨਾਲੇ ਬੇਬੇ ਜੀ ਵਾਸਤੇ ਵੀ ਆਪਾਂ ਗਰਮ ਸੂਟ ਲੈ ਲਾਂਗੇ।
ਹੂੰ। ਹਾਂ, ਵਧੀਆ ਵਧੀਆ ਸੋਚਿਆ ਤੈਂ।
ਸਹੀ ਗੱਲ ਹੈ ਨਾ, ਕਿਉਂਕਿ ਕਾਫੀ ਟਾਈਮ ਹੋ ਗਿਆ ਬੇਬੇ ਨੂੰ ਆਪਾਂ ਕੋਈ ਸਰਪ੍ਰਾਈਜ਼ ਹੀ ਨਹੀਂ ਦਿੱਤਾ। ਕਿਉਂ ਨਾ ਮੈਂ ਸੋਚਦੀ ਸੀ ਬਾਜ਼ਾਰ ਜਾ ਕੇ ਬੇਬੇ ਜੀ ਵਾਸਤੇ ਵੀ ਸੂਟ ਲੈ ਲਾਂਗੇ,
ਇਹ ਤਾਂ ਤੂੰ ਵਧੀਆ ਸੋਚਿਆ। ਹਾਂ ਦੇਖ, ਬੰਦੇ ਤਾਂ ਇਹ ਜਿਹੀਆਂ ਚੀਜ਼ਾਂ ਸੋਚ ਵੀ ਨਹੀਂ ਸਕਦੇ। ਮੈਨੂੰ ਤਾਂ ਤੈਨੂੰ ਪਤਾ ਕੰਮਕਾਰ ਤੋਂ ਹੀ ਵਿਹਲ ਨਹੀਂ ਮਿਲਦੀ ਹੈਗੀ। ਵਧੀਆ ਲੱਗਿਆ ਮੈਨੂੰ, ਤੂੰ ਮਾਂ ਬਾਰੇ ਵੀ ਸੋਚਦੀ ਆ।
ਕਿਉਂਕਿ ਮੈਨੂੰ ਪਤਾ ਆ ਜਿਹੜੀ ਪਸੰਦ ਮੇਰੀ ਆ ਉਹੀ ਪਸੰਦ ਬੇਬੇ ਜੀ ਦੀ ਹੈ।
ਉਹ ਤਾਂ ਹੀ ਤਾਂ ਇਕੱਠੀਆਂ ਹੋ ਗਈਆਂ ਹੈ। ਤੈਨੂੰ ਵੀ ਪਸੰਦ ਬੇਬੇ ਨੇ ਹੀ ਕੀਤਾ ਸੀ।
ਬਿਲਕੁਲ ਸਹੀ ਹੈ।
ਨਾਲੇ ਮੈਂ ਤੈਨੂੰ ਐ ਕਹਿੰਦਾ ਸੀ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੈਨੂੰ ਦੱਸ ਦਿਆ ਕਰ।
ਠੀਕ ਆ ਨਾ?
ਕੋਈ ਗੱਲ ਨਹੀਂ।
ਸੰਗੀ ਨਾ।
ਹਾਂਜੀ।
ਚੱਲੀਏ ਹੁਣ ਆਪਾਂ?
ਚਲੋ ਚਲੋ ਜਲਦੀ ਚਲੋ, ਫਿਰ ਲੇਟ ਹੋ ਜਾਂਗੇ।
ਹਾਂ ਜਾ।
ਡਿੰਪਲ, ਪਾਣੀ ਲਈ ਪੁੱਤ।
ਆ ਗਈ ਬੇਬੇ ਜੀ।
ਮੈਂ ਉਹਨਾਂ ਦੇ ਘਰੇ ਜਾ ਕੇ ਆਉਣੀ ਆ ਅੱਜ, ਆਪਣੇ ਗਵਾਂਢੀਆਂ ਦੇ ਮੁੰਡਾ ਹੋਇਆ ਨਾ।
ਕਿਹਨਾਂ ਦੇ?
ਆ ਨਾਲ ਲੱਗਦਿਆਂ ਦੇ ਜਈਏ ਕੇ।
ਅੱਛਾ ਅੱਛਾ, ਉਹਨਾਂ ਦਾ ਮੁੰਡਾ ਹੋਇਆ।
ਹਾਂ ਹਾਂ ਹਾਂ, ਉਹ ਅੱਜ ਨਿੰਮੋ ਬੰਨਣਗੇ, ਵਧਾਈ ਲੈ ਕੇ ਆਏ ਨੇਗੇ।
ਅੱਛਾ, ਨਿੰਮ ਬੰਨਣਗੇ। ਲੈ ਲੈ, ਫਿਰ ਤਾਂ ਬਹੁਤ ਵਧੀਆ ਗੱਲ ਹੋ ਗਈ, ਤਾਂ ਹੀ ਤੁਸੀਂ ਤਿਆਰ ਬੈਠੇ ਹੋ ਪਹਿਲਾਂ ਹੀ।
ਹੋਰ ਹੋਰ ਮੈਂ ਕਹਿੰਦੀ ਸੀ, ਜਿੱਦੇ ਦੇਖ ਲੈ ਕੋਈ ਆਪਣੇ ਘਰੇ ਪਰਮਾਤਮਾ ਨੇ ਦਿੱਤਾ ਨਾ ਬੱਚਾ, ਦੇਖ ਲੈ ਮੈਂ ਤਾਂ ਸਾਰੇ ਸਰੀਕੇ ਕਬੀਲੇ ਨੂੰ ਸੱਦੂ, ਬਹੁਤ ਵੱਡਾ ਪ੍ਰੋਗਰਾਮ ਕਰਾਂਗੇ ਆਪਾਂ ਵੀ, ਹੈਨਾ?
ਹਾਂਜੀ ਬੇਬੇ ਜੀ, ਬਿਲਕੁਲ ਸਹੀ ਗੱਲ ਹੈ।
ਮੈਨੂੰ ਤਾਂ ਬਾਹਲੀ ਖੁਸ਼ੀ ਹੈ। ਹਾਂ,
ਜਿੰਨੇ ਵੀ ਰਿਸ਼ਤੇਦਾਰ ਨੇ ਨਾ, ਆਪਾਂ ਤਾਂ ਸਾਰਿਆਂ ਨੂੰ ਬੁਲਾਵਾਂਗੇ।
ਸਾਰਿਆਂ ਨੂੰ ਬੁਲਾਵਾਂਗੇ,
ਕੱਲ ਨੂੰ ਕੋਈ ਰਿਸ਼ਤੇਦਾਰ ਸਾਨੂੰ ਇਹ ਗੱਲ ਨਾ ਕਹਿ ਦੇ ਵੀ ਸਾਨੂੰ ਸੱਦਿਆ ਨਹੀਂ ਸੀਗਾ।
ਇਹੀ ਤਾਂ ਹੈ।
ਕੋਈ ਗੱਲ ਨਹੀਂ ਬੇਬੇ ਜੀ, ਤੁਸੀਂ ਪਾਣੀ ਪੀਓ ਤਾਂ ਜਾ ਆਓ, ਫਿਰ ਮੈਂ ਤੁਹਾਡੇ ਆਉਂਦੇ ਨੂੰ ਚਾਹ ਬਣਾ ਦੂੰਗੀ।
ਚੰਗਾ ਪੁੱਤ, ਚਾਹ ਤਾਂ ਹੁਣ ਉੱਥੇ ਪੀਵਾਂਗੇ ਭੁਜੀਏ ਬਦਾਣੇ ਨਾਲ।
ਠੀਕ ਹੈ ਬੇਬੇ, ਜਾ ਆਓ ਤੁਸੀਂ।
ਚੰਗਾ, ਤੂੰ ਕਰ ਲਈ ਪੁੱਤ ਮਾੜਾ ਮੋਟਾ ਕੰਮ। ਚੰਗਾ।
ਹਾਂਜੀ ਹਾਂਜੀ, ਠੀਕ ਹੈ।
ਹਾਂ,
ਲੈ, ਬੇਬੇ ਨੂੰ ਵੀ ਕਿੰਨੀ ਖੁਸ਼ੀ ਹੈ, ਜਦੋਂ ਮੇਰੇ ਬੇਬੀ ਹੋਊਗਾ, ਸੱਚੀ ਘਰ ਦੇ ਵਿੱਚ ਤਾਂ ਨਾ ਇੰਨੀਆਂ ਰੌਣਕਾਂ ਲੱਗ ਜਾਣਗੀਆਂ।
ਹਾਂਜੀ, ਕੀ ਕਰੀ ਜਾਂਦੇ ਹੋ?
ਕਰਨਾ ਤਾਂ ਕੀ ਹੈ, ਤੁਹਾਨੂੰ ਪਤਾ ਹੀ ਹੈ, ਘਰ ਦੀ ਸਫਾਈ ਕਰੀ ਜਾਂਦੀ ਹੈ, ਡੱਬੇ ਲਾਈ ਜਾਂਦੀ ਹੈ ਬਸ।
ਉਹ ਬੱਸ ਕਰਿਆ ਕਰ, ਆ ਹੁਣ ਬਾਜ਼ਾਰ ਜਾ ਕੇ ਆਏ ਆ, ਥੱਕੀ ਪਈ ਆ, ਹੁਣ ਸਫਾਈ ਕਰਨ ਲੱਗੀ। ਲੈ ਮੈਂ ਕਰਾਉਣਾ ਤੇਰੇ ਨਾਲ ਸਫਾਈ ਅੱਜ।
ਲੈ ਤੁਸੀਂ ਕਰਾਓ ਸਫਾਈ।
ਲੈ ਕਿਉਂ ਕਰਵਾ ਨਹੀਂ ਸਕਦਾ ਮੈਂ?
ਨਹੀਂ, ਤੁਸੀਂ ਕਰਵਾ ਸਕਦੇ ਹੋ, ਪਰ ਤੁਸੀਂ ਬਿਲਕੁਲ ਚੰਗੇ ਨਹੀਂ ਲੱਗਦੇ।
ਓਏ ਕੁਛ ਨਹੀਂ ਹੁੰਦਾ, ਘਰ ਦੇ ਕੰਮਾਂ ਦੀ ਕੀ ਸੰਗ ਆ। ਮੈਂ ਤੈਨੂੰ ਐ ਕਹਿੰਦਾ ਸੀ, ਅੱਜ ਤੈਨੂੰ ਚਾਹ ਵੀ ਮੈਂ ਹੀ ਬਣਾ ਕੇ ਪਿਆਉਂ, ਉਹ ਵੀ ਕੰਡੇ ਵਾਲੀ ਹੈ।
ਠੀਕ ਹੈ, ਕਰੋ ਕਰੋ, ਵਧੀਆ ਤਰੀਕੇ ਨਾਲ ਸਫਾਈ ਕਰੋ, ਤੁਹਾਡੇ ਤੋਂ ਹੀ ਸਾਰੇ ਕੰਮ ਕਰਵਾਇਆ ਕਰੋ।
ਇਹ ਕਰ ਦੂੰਗਾ। ਨਹੀਂ ਨਹੀਂ, ਐ ਵੀ ਨਹੀਂ, ਮੈਂ ਤਾਂ ਕੰਮ ਉਦੋਂ ਕਰਿਆ ਕਰੂੰ ਸਾਰੇ ਜਦੋਂ ਆਪਣੇ ਘਰੇ ਬੱਚਾ ਆ ਗਿਆ ਕੋਈ। ਹਾਂ, ਫਿਰ ਮੈਂ ਸਾਰੇ ਕੰਮ ਕਰ ਲਿਆ ਕਰੂੰ ਤੇ ਤੂੰ ਬੱਚੇ ਖੜਾਇਆ ਕਰੀ, ਠੀਕ ਹੈ ਨਾ?
ਬਿਲਕੁਲ ਸਹੀ ਹੈ। ਫਿਰ ਅਸਲ ਦੇ ਵਿੱਚ ਬਾਪ ਨੂੰ ਹੀ ਸਾਰੇ ਕੰਮ ਕਰਨੇ ਚਾਹੀਦੇ ਆ, ਮਾਂ ਤਾਂ ਫਿਰ ਬੱਚੇ ਨਾਲ ਹੀ ਰਹੇਗੀ ਨਾ।
ਓਏ ਆਪਾਂ ਤਾਂ ਮਾਲਕੋ ਤੁਹਾਡੇ ਹੁਕਮ ਦੇ ਗੁਲਾਮ ਆ।
ਕੀ ਗੱਲ ਪੁੱਤ, ਪੈ ਗਈ?
ਆ ਗਏ ਬੇਬੇ, ਆਜੋ ਬਹਿ ਜਾਓ।
ਪਈ ਕਾਹਤੋਂ ਸੀ? ਸਿਰ ਦੁਖਣ ਲੱਗ ਗਿਆ?
ਪਤਾ ਨਹੀਂ ਬੇਬੇ, ਤੁਹਾਡੇ ਜਾਣ ਤੋਂ ਬਾਅਦ ਹੀ ਉਦੋਂ ਹੀ ਮੈਨੂੰ ਉਲਟੀਆਂ ਜਿਹੀ ਲੱਗ ਗਈਆਂ।
ਹਾਂ,
ਇੱਕ ਮੇਰੇ ਸਿਰ 'ਚ ਪੀੜ ਜਾ ਹੋਈ ਗਿਆ, ਮੈਂ ਤਾਂ ਉਦੋਂ ਦੀ ਪਈ ਆ।
ਉਲਟੀਆਂ ਲੱਗ ਗਈਆਂ?
ਹੋਰ।
ਇਹ ਤਾਂ ਪੁੱਤ ਕੋਈ ਖੁਸ਼ਖਬਰੀ ਹੋਈ ਹੈ ਉਲਟੀਆਂ ਤਾਂ। ਚੱਲ ਮੈਂ ਕਹਿੰਨੀ ਆ ਉਹਨੂੰ ਮੁੰਡੇ ਨੂੰ, ਤੈਨੂੰ ਡਾਕਟਰ ਦੇ ਦਿਖਾ ਲਿਆਊਗਾ।
ਹਾਂਜੀ,
ਚੰਗਾ?
ਕੋਈ ਗੱਲ ਨਹੀਂ ਬੇਬੇ, ਡਾਕਟਰ ਦੇ ਵੀ ਜਾ ਆਵਾਂਗੇ।
ਹਾਂ ਹਾਂ
ਤੁਸੀਂ ਦੱਸੋ, ਉੱਥੇ ਪ੍ਰੋਗਰਾਮ ਵਧੀਆ ਸੀ ਉਹਨਾਂ ਦਾ?
ਹਾਂ, ਪ੍ਰੋਗਰਾਮ ਬਹੁਤ ਵਧੀਆ ਸੀਗਾ।
ਚਾਹ ਪੀਤੀ ਤੁਸੀਂ? ਬਣਾਵਾਂ ਫਿਰ?
ਨਾ ਨਾ, ਚਾਹ ਮੈਂ ਉੱਥੇ ਸਾਰਾ ਕੁਝ ਪੀ ਕੇ ਆਈ ਹਾਂ, ਮੈਂ ਆਪੇ ਕਰੂੰਗੀ ਸਾਰਾ ਕੰਮ, ਤੇ ਤੂੰ ਪੈ ਜਾ, ਆਰਾਮ ਕਰ।
ਹਾਂਜੀ,
ਕੋਈ ਨੀ।
ਕੋਈ ਨਹੀਂ, ਆ ਜਾਣ ਤੋਂ ਬੇਬੇ, ਫਿਰ ਜਾਂਦੇ ਆ ਉਹਨਾਂ ਨਾਲ।
ਡਿੰਪਲ, ਓ ਡਿੰਪਲ, ਖੜੀ ਹੋ, ਕੀ ਹੋ ਗਿਆ? ਐ ਜੇ ਪਈਆਂ?
ਕੁਛ ਨਹੀਂ, ਬਸ ਸਿਰ ਜਾ ਪੀੜ ਹੁੰਦਾ ਸੀ, ਨਾਲੇ ਉਲਟੀਆਂ ਜਿਹੀਆਂ ਆਉਂਦੀਆਂ ਸੀਗੀਆਂ।
ਮੈਂ ਤੂੰ ਫੋਨ ਹੀ ਨਹੀਂ ਚੱਕਦਾ, ਮੈਂ ਤੈਨੂੰ ਫੋਨ ਲਾਈ ਜਾਂਦੀ ਸੀਗੀ।
ਉਹ ਮਾਂ, ਫੋਨ ਤਾਂ ਮੇਰਾ ਨਾ ਸਾਇਲੈਂਟ ਹੋਇਆ ਪਿਆਗਾ।
ਐਂ ਕਰ, ਇਹਨੂੰ ਜਾਂ ਡਾਕਟਰ ਦੇ ਦਿਖਾ ਲਿਆ ਸ਼ਹਿਰ ਜਾ ਕੇ।
ਕਿਉਂ? ਅੱਛਾ, ਸਿਰ ਦੁਖਦਾ ਇਹਦਾ?
ਵੀ ਕਹਾਂ ਨੂੰ ਉਲਟੀਆਂ ਜਿਹੀਆਂ ਲੱਗੀਆਂ ਪਈਆਂ ਨੇ, ਪਰਮਾਤਮਾ ਖਬਰਾਂ ਕੋਈ ਭਲੀ ਕਰੇ।
ਹਾਂ, ਅੱਛਾ ਅੱਛਾ, ਲੈ ਮੈਂ ਤਾਂ ਹੁਣੀ ਲੈ ਕੇ ਜਾਣਾ ਮਾਂ, ਤੂੰ ਚੱਲ ਮੇਰੇ ਨਾਲ ਆ ਜਾ।
ਹਾਂ, ਹੋਰ ਚਲੋ
ਖੜੀ ਹੋ।
ਚਾਹ ਪੀ ਲੈਂਦੇ ਪਹਿਲਾਂ।
ਉਹ ਚਾਹ ਆ ਕੇ ਪੀਵਾਂਗੇ, ਲੈ ਦੱਸ, ਖੜੀ ਹੋ। ਚੱਲ ਮਾਂ, ਮੈਂ ਦਵਾ ਕੇ ਲਿਆਉਣਾ ਦਵਾਈ ਇਹਨੂੰ।
ਚੰਗਾ ਚੰਗਾ।
ਚੱਲ ਆ। ਠੀਕ ਆ ਨਾ ਹੁਣ ਤਾਂ?
ਹਾਂ, ਵੈਸੇ ਤਾਂ ਠੀਕ ਹੈ ਮੈਮ।
ਬੇਬੇ।
ਉਰੇ ਆ ਪੁੱਤ, ਆ ਬੈਠੀ ਆ ਮੈਂ ਤਾਂ।
ਅੱਛਾ।
ਬਹਿ ਜਾ, ਪਾਣੀ ਲਿਆਵਾਂ ਪਹਿਲਾਂ?
ਨਾ, ਪਾਣੀ ਤਾਂ ਬਸ।
ਕੀ ਗੱਲ ਪੁੱਤ, ਆਈ ਜੇ ਬਹਿ ਗਿਆ? ਕੀ ਕਹਿੰਦੀ ਰਿਪੋਰਟ?
ਕੀ ਦੱਸਾਂ ਮਾਂ,
ਹਾਂ
ਡਾਕਟਰ ਕਹਿੰਦਾ ਵੀ ਡਿੰਪਲ ਤਾਂ ਹੁਣ ਕਦੇ ਵੀ ਮਾਂ ਨਹੀਂ ਬਣ ਸਕਦੀ।
ਹੈਂ, ਕਦੇ ਨਹੀਂ ਮਾਂ ਬਣ ਸਕਦੀ?
ਹਾਂ ਮਾਂ,
ਨਾ ਪੁੱਤ, ਐਂ ਕੀ ਹੋ ਗਿਆ? ਕਿਉਂ ਨਹੀਂ ਬਣ ਸਕਦੀ ਮਾਂ? ਕੋਈ ਨਾ, ਪਰਮਾਤਮਾ ਭਲੀ ਕਰੂਗਾ। ਕੱਲੀਆਂ ਡਾਕਟਰ ਦੀਆਂ ਰਿਪੋਰਟਾਂ ਨਾਲ ਤਾਂ ਨਹੀਂ ਕੁਛ ਹੁੰਦਾ, ਆਪਾਂ ਕੋਈ ਹੋਰ ਓੜ ਪੋੜ ਕਰ ਲਾਂਗੇ, ਕੋਈ ਦੇਸੀ ਦਵਾਈ ਦਵਾ ਕੇ ਦੇਖ ਲਾਂਗੇ। ਹੈਂ,
ਉਹ ਮਾਂ, ਦੇਸੀ ਦਵਾਈਆਂ ਵੀ ਆਪਾਂ ਨਾ ਤੈਨੂੰ ਬਿਨਾਂ ਦੱਸੇ ਅਸੀਂ ਬਹੁਤ ਖਾ ਲੀਆਂ, ਬਥੇਰਾ ਕੁਛ ਕਰਾਇਆ ਆ।
ਐ ਨਾ ਕਰ ਤੂੰ।
ਹੁਣ ਡਾਕਟਰ ਨੇ ਇਕੱਲੇ ਨੇ ਨਹੀਂ ਦੇਖਿਆ, ਉਹ ਕਹਿੰਦਾ ਮੈਂ ਚਾਰ ਡਾਕਟਰਾਂ ਤੋਂ ਹੋਰ ਸਲਾਹ ਲਈ ਸੀ, ਫੇਰ ਤੁਹਾਨੂੰ ਦੱਸਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮਾਂ ਵੀ ਮੈਂ ਕੀ ਕਰਾਂ।
ਪੁੱਤ, ਤੂੰ ਫਿਕਰ ਨਾ ਕਰ, ਮੈਂ ਕੱਢਦੀ ਹਾਂ ਇਹਦਾ ਹੱਲ। ਜਿਵੇਂ ਜਿਵੇਂ ਮੈਂ ਕਹੂੰਗੀ ਨਾ, ਉਵੇਂ ਉਵੇਂ ਜ਼ਿਕਰ ਕਰ।
ਗੱਲ ਸੁਣਿਓ ਜੀ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਆਪਾਂ ਸਵੇਰੇ ਚੱਲੀਏ ਫਿਰ ਉੱਥੇ ਮਾਰਕੀਟ।
ਕਿਉਂ, ਮਾਰਕੀਟ 'ਚ ਕੀ ਕਰਨ ਜਾਣਾ?
ਵੈਸੇ ਹੀ ਕਹਿੰਦੀ ਸੀਗੀ। ਨਾਲੇ ਮੰਮੀ ਨਾਲ ਕੀ ਗੱਲਾਂ ਕਰੀ ਜਾਂਦੇ ਸੀ ਤੁਸੀਂ?
ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਹੈਗੀ, ਸਮਝ ਗਈ? ਜਾ ਜਾ ਕੇ ਆਪਦਾ ਕੰਮ ਕਰ ਲੈ।
ਕੀ ਹੋ ਗਿਆ ਤੁਹਾਨੂੰ ਇੱਕਦਮ? ਬੋਲਦੇ ਕਾਹਤੋਂ ਨਹੀਂ?
ਓ ਯਾਰ, ਮੇਰਾ ਦਿਮਾਗ ਨਾ ਖਰਾਬ ਕਰ, ਤੈਨੂੰ ਕੇਰਾਂ ਕਹਤਾ ਜਾ ਕੇ ਆਪਦਾ ਕੰਮ ਕਰ।
ਮੈਨੂੰ ਪਹਿਲਾਂ ਗੱਲ ਦੱਸੋ, ਤੁਹਾਨੂੰ ਕੋਈ ਪ੍ਰੋਬਲਮ ਆ? ਦੱਸੋ ਤਾਂ ਸਹੀ।
ਮੈਨੂੰ ਨਹੀਂ, ਤੈਨੂੰ ਪ੍ਰੋਬਲਮ ਆ।
ਮੈਨੂੰ ਕਾਹਦੀ ਪ੍ਰੋਬਲਮ ਆ? ਮੈਨੂੰ ਤਾਂ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ। ਕੀ ਹੋ ਗਿਆ ਤੁਹਾਨੂੰ? ਮੰਮੀ ਨੇ ਕੁਝ ਕਹਿਤਾ ਜਾਂ ਬਾਹਰ ਕਿਸੇ ਨੇ ਕੁਝ ਕਹਿਤਾ ਤੁਹਾਨੂੰ?
ਓ ਯਾਰ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਤੈਨੂੰ ਮੈਂ ਕਹੀ ਜਾਂਦਾ ਨਾ ਮੇਰਾ ਦਿਮਾਗ ਨਾ ਖਰਾਬ ਕਰ।
ਮੈਨੂੰ ਪਹਿਲਾਂ ਪੂਰੀ ਗੱਲ ਦੱਸੋ, ਗੱਲ ਕੀ ਹੈ?
ਤੇ ਲੈ ਸੁਣ ਲੈ ਫਿਰ, ਤੂੰ ਨਾ ਕਦੇ ਮਾਂ ਨਹੀਂ ਬਣ ਸਕਦੀ।
ਨਹੀਂ, ਮੈਂ ਕੀ ਚਾਹ ਕਰਨੀ ਐ? ਜਿਹੜੀ ਕਾਸੇ ਦੀ ਤੇਰੇ ਕੋਲ ਆਸ ਸੀ, ਉਹ ਤਾਂ ਤੂੰ ਸਾਨੂੰ ਦੇ ਨਹੀਂ ਸਕੀ। ਹੈਂ?
ਮਤਲਬ ਬੇਬੇ?
ਮਤਲਬ ਬੇਬੇ, ਬਾਂਝ ਕਿਸੇ ਥਾਂ ਦੀ।
ਬੇਬੇ ਜੀ, ਮੈਨੂੰ ਤਾਂ ਪਤਾ ਲੱਗ ਗਿਆ ਕਿ ਮੈਂ ਕਦੇ ਮਾਂ ਨਹੀਂ ਬਣ ਸਕਦੀ, ਪਰ ਤੁਸੀਂ ਵੀ ਤਾਂ ਇੱਕ ਮਾਂ ਹੋ। ਘੱਟੋ ਘੱਟ ਤੁਸੀਂ ਤਾਂ ਨਾ ਆਪਦੇ ਮੂੰਹ ਇਹੋ ਜਿਹੇ ਲਫ਼ਜ਼ ਕੱਢੋ।
ਕਿਉਂ ਨਾ ਕੱਢਾਂ? ਮੈਨੂੰ ਵੀ ਬਹੁਤ ਵੱਡੀਆਂ ਆਸਾਂ ਸੀਗੀਆਂ, ਮੈਂ ਵੀ ਆਪਦੀ ਗਾਹਾਂ ਪੀੜ੍ਹੀ ਤੋਰਨੀ ਐ।
ਜਿੰਨੀਆਂ ਆਸਾਂ ਤੁਹਾਨੂੰ ਸੀ ਨਾ, ਤੁਹਾਡੇ ਨਾਲੋਂ ਜ਼ਿਆਦਾ ਕਿਤੇ ਆਸਾਂ ਮੈਨੂੰ ਸੀਗੀਆਂ। ਮੈਨੂੰ ਵੀ ਸੀਗਾ ਕਿ ਮੈਂ ਇੱਕ ਮਾਂ ਹੋਵਾਂ।
ਬਸ ਬਸ, ਐਵੇਂ ਧੰਦੜੇ ਜੇ ਨਾ ਲਾਈ ਜਾ ਮੇਰੇ ਕੋਲੇ ਖੜ ਕੇ। ਹੈਗਾ ਸੀ ਤੈਨੂੰ ਮਾਂ ਦਾ ਨਾਲੇ ਹੋਰ। ਚੱਲ ਕਰ ਆਪਦਾ ਕੰਮ, ਆਪੇ ਕਰਕੇ ਪੀ ਲੂੰ ਮੈਂ ਚਾਹ ਦੀ ਘੁੱਟ। ਤੇਰੀ ਚਾਹ ਤੇ ਖੜੀ ਐ, ਬੂਕਣ ਲੱਗ ਗਈ। ਇਹ ਬੂਕ ਕੇ ਨਹੀਂ ਮੈਨੂੰ ਸੁਣਾ ਸਕਦੀ। ਹੁਣ ਜਿਵੇਂ ਕਿਸੇ ਨੂੰ ਹੋਇਆ ਨਾ ਮੈਥੋਂ, ਉਵੇਂ ਜ਼ਿਕਰ ਕਰੂੰਗੀ ਮੈਂ ਵੀ। ਹੁਣ ਤੈਨੂੰ ਕਰਕੇ ਦਿਖਾਉਂਦੀ ਆ।
ਲੈ, ਉਹ ਕੀ ਹਾਲ ਆ ਦੋਸਤਾ?
ਕਿਵੇਂ ਆ ਕੁਲਦੀਪ?
ਵਧੀਆ। ਆਈ ਨਹੀਂ ਮੇਰੇ ਕੋਲੇ? ਮੈਨੂੰ ਐ ਸੀ ਪਾਰਟੀ ਪੂਟੀ ਦੇਗਾ, ਤੂੰ ਤਾਂ ਮੂੰਹ ਜਿਹਾ ਸਿੱਟੀ ਬੈਠਾ, ਕੀ ਹੋ ਗਿਆ?
ਕੁਛ ਨਹੀਂ ਯਾਰ।
ਖੈਰ ਸੁੱਖ ਹੈ? ਹੈਂ, ਭਰਜਾਈ ਨੂੰ ਲੈ ਕੇ ਗਿਆ ਸੀ, ਖੁਸ਼ਖਬਰੀ ਵਾਲੀ ਗੱਲ ਹੀ ਹੋਊ। ਤੂੰ ਤਾਂ ਐ ਸਿੱਟੀ ਬੈਠਾ ਜਿਵੇਂ ਕੋਈ ਜ਼ਿਆਦਾ ਵਾਪਰ ਗਈ ਹੁਣ ਨਹੀਂ ਘਟਨਾ।
ਉਹ ਕਾਹਨੂੰ ਖੁਸ਼ਖਬਰੀ ਹੈ ਬਾਈ,
ਹੈਂ,
ਮੈਂ ਡਾਕਟਰ ਤੋਂ ਦੀਆਂ ਰਿਪੋਰਟਾਂ ਹੀ ਕਰਾਉਣ ਗਿਆ ਸੀ।
ਅੱਛਾ।
ਮੈਨੂੰ ਤਾਂ ਸਾਲੀ ਹੁਣ ਦੱਸਦੇ ਨੂੰ ਵੀ ਸੰਗ ਲੱਗਦੀ ਹੈ।
ਓਏ ਇਹੋ ਜਿਹਾ ਕੀ ਹੋ ਗਿਆ?
ਉਹ ਯਾਰ ਹੋਣਾ ਕੀ ਸੀ, ਡਾਕਟਰ ਕਹਿੰਦਾ ਉਹ ਕਦੇ ਵੀ ਮਾਂ ਨਹੀਂ ਬਣ ਸਕਦੀ।
ਲੈ ਸਹੁੰ ਖਾ ਬਈ,
ਹੋਰ ਯਾਰ ਮੈਨੂੰ ਤਾਂ ਉਸੇ ਗੱਲ ਦੀ ਟੈਨਸ਼ਨ ਹੋ ਰਹੀ ਆ,
ਇਹ ਤਾਂ ਗਲਤ ਕੰਮ ਹੋ ਗਿਆ ਫਿਰ ਯਾਰ।
ਉੱਤੋਂ ਬੇਬੇ ਟੈਨਸ਼ਨ ਲਈ ਬੈਠੀ ਆ। ਮੈਨੂੰ ਤਾਂ ਹੁਣ ਸਾਲਾ ਸਮਝ ਨਹੀਂ ਆਉਂਦਾ ਵੀ ਮੈਂ ਕੀ ਕਰਾਂ।
ਉਹ ਕੋਈ ਹੋਰ ਹੀਲਾ ਕਰ ਲੈਂਦਾ, ਕੋਈ ਵੈਦ ਬੂਦ ਨੂੰ ਦਿਖਾ ਲੈਂਦੇ।
ਉਹ ਬਥੇਰਾ ਦਿਖਾਇਆ ਸੀ ਉਦੋਂ ਪਹਿਲਾਂ ਅਸੀਂ, ਆਹ ਰਿਪੋਰਟਾਂ ਤੋਂ ਪਹਿਲਾਂ ਅਸੀਂ ਦੇਸੀ ਦਵਾਈਆਂ ਵੀ ਲਈਆਂ ਸੀ, ਕਿਤੋਂ ਕੋਈ ਹੱਲ ਨਹੀਂ ਬਣਿਆ।
ਅੱਛਾ ਯਾਰ, ਡਾਕਟਰ ਆਪਣੇ ਮਾਨਸਾ ਵਾਲੇ ਵਧੀਆ ਡਾਕਟਰ ਨਹੀਂ ਦਿਖਾਇਆ ਹੋਊ ਕਿਸੇ ਨੂੰ?
ਉਹ ਵਧੀਆ ਡਾਕਟਰ ਨੇ ਦਿਖਾਇਆ ਸੀ ਭਰਾਵਾ।
ਅੱਛਾ ਯਾਰ, ਇਹ ਤਾਂ ਯਾਰ ਬਹੁਤ ਮਾੜੀ ਗੱਲ ਹੋਈ ਹੈ ਨਾ। ਜੇ ਮੇਰੀ ਮੰਨੇ ਸਲਾਹ ਨਾ ਦੇਵਾਂ ਇੱਕ ਤੈਨੂੰ?
ਸਲਾਹ ਕੀ?
ਹਾਂ, ਮੰਨਣੀ ਪਊ ਪਰ।
ਉਹ ਪਹਿਲਾਂ ਦੱਸ ਤਾਂ ਸਹੀ।
ਤੂੰ ਕਰਾ ਦੂਜਾ ਵਿਆਹ।
ਉਹ ਕਮਲਾ ਹੋ ਗਿਆ ਯਾਰ ਕੁਲਦੀਪ, ਇਹ ਭਲਾ ਕਿਵੇਂ ਹੋ ਸਕਦਾ? ਓਏ
ਉਹ ਤੇਰਾ ਦੋਸਤ ਆ, ਤੈਨੂੰ ਤਾਂ ਹੀ ਫਾਇਦੇ ਦੀ ਗੱਲ ਕਰਦਾ।
ਉਹ ਯਾਰ ਇਹ ਫਾਇਦਾ ਯਾਰ, ਡਿੰਪਲ ਦੇ ਹੁੰਦੇ ਮੈਂ ਕਿਵੇਂ ਵਿਆਹ ਕਰਾ ਲਾਂ? ਨਾਲੇ ਲੋਕ ਕੀ ਕਹਿਣਗੇ?
ਉਹ ਲੋਕਾਂ ਦੇ ਮੂੰਹ ਫੜ ਲੇਗਾ, ਮਰਜ਼ੀ ਹੈ ਭਰਾਵਾ ਤੇਰੀ, ਬਾਕੀ ਸੁਖੀ ਬਸੇਗਾ।
ਉਹ ਨਹੀਂ ਨਹੀਂ, ਇਹ ਨਹੀਂ ਹੋ ਸਕਦਾ।
ਹੂੰ ਚੰਗਾ, ਉਦੋਂ ਉਦੋਂ ਹੱਲ ਕਰ ਲਈ ਜਦੋਂ ਲੋਕਾਂ 'ਚ ਗੱਲਾਂ ਬਣ ਗਈਆਂ।
ਚੱਲ ਠੀਕ ਆ ਯਾਰ, ਮੈਂ ਤਾਂ ਜਾਣਾ।
ਅੱਜ ਕੱਲ੍ਹ ਚੰਗੀ ਸਲਾਹ ਦੇਣ ਦਾ ਵੀ ਕੋਈ ਫਾਇਦਾ ਨਹੀਂ।
ਬਸ ਡਿੰਪਲ, ਇਹਨਾਂ ਗੱਲਾਂ ਕਰਕੇ ਮੈਨੂੰ ਦੂਜਾ ਵਿਆਹ ਕਰਾਉਣਾ ਪਿਆ। ਮੈਥੋਂ ਲੋਕਾਂ ਦੇ ਤਾਨੇ ਹੋਰ ਨਹੀਂ ਜਰੇ ਜਾਂਦੇ ਸੀ।
ਤੇਥੋਂ ਤਾਂ ਲੋਕਾਂ ਦੇ ਤਾਨੇ ਨਹੀਂ ਸੀ ਜਰੇ ਜਾਂਦੇ, ਲੇਕਿਨ ਮੈਂ ਮੈਂ ਵੀ ਤੇਰੇ ਪਿੱਛੇ ਬਹੁਤ ਤਾਨੇ ਜਰੇ ਨੇ। ਇਹੀ ਨਾ ਕਿ ਮੈਂ ਮਾਂ ਨਹੀਂ ਬਣ ਸਕਦੀ, ਬੱਚੇ ਨੂੰ ਜਨਮ ਨਹੀਂ ਦੇ ਸਕਦੀ ਮੈਂ, ਕਿਉਂਕਿ ਮੈਂ ਇੱਕ ਬਾਂਝ ਹਾਂ, ਬਾਂਝ ਹਾਂ ਮੈਂ ਇੱਕ। ਸਿਰਫ ਸਿਰਫ ਇਸ ਗੱਲ ਪਿੱਛੇ ਤੂੰ ਮੈਨੂੰ ਠੁਕਰਾਤਾ, ਇਸ ਗੱਲ ਪਿੱਛੇ ਤੂੰ ਦੂਜਾ ਵਿਆਹ ਕਰਵਾ ਲਿਆ। ਬੱਚੇ ਦੀ ਗੱਲ ਸੀ ਨਾ, ਬੱਚਾ ਤਾਂ ਆਪਾਂ ਗੋਦ ਵੀ ਲੈ ਸਕਦੇ ਸੀ ਨਾ।
ਤੇ ਨਹੀਂ ਲੈ ਸਕੇ ਨਾ। ਬਸ ਡਿੰਪਲ, ਹੁਣ ਤੂੰ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਤੇ ਜੋ ਹੈ ਉਸੇ 'ਚ ਰਹਿਣਾ ਸਿੱਖ।